ਹਾਂਜੀ ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਰੇ ਤੇ ਤੁਹਾਨੂੰ ਦਿਖਾ ਰਹੇ ਹਾਂ ਜੋ 3 ਫੁੱਟ ਦੀ ਲੱਕੜ ਜੋ ਡੇਕ ਦੀ, ਜਿਹਨੂੰ ਆਪਾਂ ਡੇਕ ਕਹਿ ਦਿੰਦੇ, ਜਿਹਨੂੰ ਲੋਕ ਕੁਛ ਵੀ ਨਹੀਂ ਸਮਝਦੇ ਸੀ, ਹੈ ਨਾ, ਉਹ ਚੀਜ਼ ਨੂੰ ਹੁਣ ਬਹੁਤ ਹੀ ਵਧੀਆ ਸਮਝਿਆ ਜਾਂਦਾ। ਤੇ ਇਹ 3 ਫੁੱਟ ਦੀ ਲੱਕੜ ਹੈ, ਇਹਨੂੰ ਆਪਾਂ ਧੋ ਰਹੇ ਹਾਂ ਹੁਣ ਆਰੇ ਤੇ। ਪਹਿਲਾਂ ਇਹਨੂੰ ਕੱਟਿਆ ਕਟਰ ਦੇ ਨਾਲ, ਕੱਟ ਕੇ ਤੇ ਆਪਾਂ ਹੁਣ ਇਹਨੂੰ ਆਰੇ ਤੇ ਲਿਆਂਦਾ, ਧੋ ਰਹੇ ਹਾਂ ਹੁਣ। ਇਹਨੂੰ ਬਿਲਕੁਲ ਚੰਗੀ ਤਰ੍ਹਾਂ ਬਿਲਕੁਲ ਸਾਫ਼ ਕਰਕੇ, ਸਿੱਧੀ ਕਰਕੇ, ਹੈ ਨਾ, ਤੇ ਹੁਣ ਇਹ ਸਿੱਧੀ ਦੇਖੋ ਹੋ ਗਈ। ਤੇ ਹੁਣ ਆਪਾਂ ਠੱਲ ਬੰਨ੍ਹ ਲੈਣੀ ਹੈ। ਠੱਲ ਬੰਨ੍ਹ ਕੇ 13 ਸੂਤ, 13 ਸੂਤ ਤੇ ਠੱਲ ਬੰਨ੍ਹ ਕੇ 13 ਸੂਤ ਮੁਰੱਬੇ ਦੇ ਆਪਾਂ ਇਹਦੇ ਫਾੜੇ ਮਾਰ ਲਏ, ਹਨਾ। ਫਾੜੇ ਮਾਰ ਲਏ ਤੇ ਹੁਣ 13 ਸੂਤ ਇਹ ਬਾਹਾਂ ਜੋ ਜਿਹਨੂੰ ਆਪਾਂ ਕਹਿ ਦਿੰਦੇ ਦੋਨਾਂ ਪਾਸੋਂ ਇੱਕੋ ਜਿਹਾ, ਆਹ ਬਾਹਾਂ ਹੁਣ ਸਿੱਧਾ ਕਰਕੇ ਬਿਲਕੁਲ ਬਣ ਰਿਹਾ ਹੁਣ ਬਾਹਾਂ। ਇਹ ਆਹ ਚੱਕੋ ਜੀ, ਬਾਹਾਂ ਬਣ ਗਿਆ, ਦੋ ਬਣ ਗਏ, ਇਹ ਆਹ ਬਣ ਗਿਆ ਤੀਜਾ ਤੇ ਆਹ ਬਣ ਗਿਆ ਜੀ ਚੌਥਾ। ਇੱਕ ਫਾੜੇ ਦੇ ਵਿੱਚੋਂ ਆਪਾਂ ਨੇ ਚਾਰ ਬਾਹੇ ਕੱਢ ਲਏ। ਉਹ ਡੇਕ ਦੀ ਲੱਕੜ ਜਿਹੜੀ ਬੜੀ ਵਧੀਆ ਸੀਗੀ, ਸੋਹਣੀ ਸੀਗੀ ਤੇ ਵਧੀਆ ਗੋਲ ਗੋਲ ਲੱਕੜ ਸੀਗੀ। ਤੇ ਇਹ ਹੁਣ ਇਹ ਆਹ ਪੰਜਵਾਂ ਬਾਹਾਂ ਬਣ ਗਿਆ ਤੇ ਆਹ ਬਣ ਗਿਆ ਜੀ ਛੇਵਾਂ ਬਾਹਾਂ ਤੇ ਆਹ ਬਣ ਗਿਆ ਜੀ ਹੁਣ ਸੱਤਵਾਂ ਬਾਹਾਂ, ਹਨਾ। ਇਹ ਬਾਹੇ 3 ਫੁੱਟ ਦੇ ਜੋ ਕਿ ਕਹੀ ਦੇ ਵਿੱਚ ਪੈਂਦੇ ਆ, ਜੋ ਕਿ ਖੇਤੀਬਾੜੀ ਵਾਲਾ ਜੋ ਸੰਦ ਹੁੰਦਾ ਹੈ ਨਾ, ਜੋ ਕਿ ਖੇਤਾਂ ਵਿੱਚ ਵਰਤਿਆ ਜਾਂਦਾ, ਘਰਾਂ ਵਿੱਚ ਵੀ ਵਰਤ ਲੈਂਦੇ ਆਪਾਂ ਘਰ ਪਾਉਣ ਵੇਲੇ। ਤੇ ਹੁਣ ਇਹ ਬਾਹੇ ਜਿਹੜੇ ਹੈਗੇ ਆ, ਇਹ ਆਪਾਂ ਕੱਢ ਰਹੇ ਹਾਂ। ਤੇ ਇਹ ਹੁਣ ਆਪਾਂ ਨੇ ਕਾਫੀ ਬਾਹੇ ਨਿਕਲ ਗਏ ਇਹਦੇ ਵਿੱਚੋਂ, ਛੋਟੇ ਜਿਹੇ ਪੀਸ ਦੇ ਵਿੱਚੋਂ, ਕਿਉਂਕਿ ਤੇ ਹੁਣ ਆਪਣਾ ਜਿਹੜਾ ਬੱਚਾ ਉਹ ਰੱਖਿਆ ਹੋਇਆ, ਉਹ ਲਿਜਾ ਰਿਹਾ ਬਾਹਿਆਂ ਨੂੰ, ਇਹ ਖਰਾਦ ਉੱਤੇ ਲਿਆ ਰਿਹਾ। ਇੱਥੇ ਆਪਣੇ ਵਿੱਚ ਹੀ ਖਰਾਦਾਂ ਵੀ ਲੱਗੀਆਂ ਹੋਈਆਂ ਨੇ। ਆਹ ਬੰਦਾ ਜਿਹੜਾ ਆਪਾਂ ਰੱਖਿਆ ਹੋਇਆ ਬਿੰਦਰ ਸਿੰਘ ਮਿਸਤਰੀ, ਹੁਣ ਤਾਂ ਮਿਸਤਰੀ ਬਣ ਗਿਆ ਇਹ, ਉਹ ਆਮ ਬੰਦਾ ਸੀ ਪਹਿਲਾਂ, ਇਹ ਕੰਮ ਆਪਾਂ ਹੀ ਸਿਖਾਇਆ ਇਹਨੂੰ। ਇਹਨੂੰ ਪੂਰੀ ਟ੍ਰੇਨਿੰਗ ਦਿੱਤੀ ਹੋਈ ਆ ਵੀ ਆਪਾਂ ਨੇ ਵੀ ਇੱਦਾਂ ਕਿੱਦਾਂ ਕੱਸਣਾ ਬਾਹਾਂ ਤੇ ਕਿੱਥੋਂ ਇਹਨੂੰ ਸੈੱਟ ਕਰਨਾ, ਕਿੱਧਰ ਹਥੌੜਾ ਮਾਰਨਾ, ਹੈ ਨਾ। ਆਹ ਦੇਖੋ, ਹੁਣ ਇਹਨੇ ਸੈੱਟ ਕਰ ਲਿਆ ਬਾਹਾਂ ਖਰਾਦ ਦੇ ਉੱਤੇ ਬਹਿ ਕੇ। ਹੁਣ ਇਹ ਨਿਹਾ ਲਾ ਕੇ ਵੇਖੋ ਵੀ ਕਿੱਥੋਂ ਇਹ ਉੱਚਾ ਨੀਵਾਂ। ਚਲੋ ਉੱਧਰ ਉੱਚਾ ਸੀ, ਇੱਧਰ ਵੀ ਉੱਚਾ ਸੀ, ਇਹਨੇ ਹਥੌੜਾ ਮਾਰ ਲਿਆ ਦੋਨਾਂ ਪਾਸੇ। ਤੇ ਹੁਣ ਇਹ ਚਲੋ ਜੀ ਬੰਨ੍ਹ ਲਿਆ, ਸ਼ੁਰੂ ਕਰ ਲਿਆ। ਹੁਣ ਦੇਖੋ, ਦੇਖੋ ਨਿਹਾ ਚੱਲ ਰਿਹਾ ਹੈ ਨਾ, ਪੂਰੀ ਮਸਤੀ 'ਚ ਬਣਾ ਰਿਹਾ ਬੰਦਾ ਦੇਖੋ। ਤੇ ਇਹਨੂੰ ਪੂਰੀ ਟ੍ਰੇਨਿੰਗ ਦਿੱਤੀ ਹੋਈ ਆਪਾਂ ਨੇ ਵੀ ਕਿਵੇਂ ਕਰਨਾ। ਤੇ ਦੇਖੋ ਹੁਣ ਇਹ ਲਓ ਜੀ, ਕਰ ਲਿਆ ਗੋਲ ਇਹਨੇ, ਇੱਧਰੋਂ ਹੋ ਗਿਆ, ਹੁਣ ਇੱਧਰੋਂ ਕਰ ਲਿਆ। ਤੇ ਨੇਹਾ ਵੀ ਬੜਾ ਸੋਹਣਾ ਤਿੱਖਾ ਵੀ ਕਰ ਲੈਂਦਾ ਹੁਣ ਇਹ। ਪਹਿਲਾਂ ਤਾਂ ਇਹਨੂੰ ਮੈਂ ਤਿੱਖੇ ਕਰਕੇ ਦਿੰਦਾ ਹੁੰਦਾ ਸੰਦ, ਹੁਣ ਇਹ ਆਪ ਹੀ ਕਰ ਲੈਂਦਾ, ਕਿਉਂਕਿ ਕਈ ਸਾਲ ਹੋ ਗਏ ਨਾ ਮੇਰੇ ਕੋਲ ਇਹਨੂੰ। ਤੇ ਹੁਣ ਇਹਨੇ ਆਹ ਬਣਾ ਲਿਆ, ਗੋਲ ਹੋ ਗਿਆ।
ਚਲੋ ਜੀ, ਕਰ ਲਿਆ ਗੋਲ ਹਨਾ। ਤੇ ਆਹ ਲਓ, ਇੱਧਰੋਂ ਸਾਈਡ ਵੀ ਲਾ ਤੇ ਹੁਣ ਇਹ ਚੱਕੂ ਰੰਦਾ, ਉਹ ਲੈ ਰੰਦਾ ਚੱਕ ਲਿਆ। ਦੇਖੋ ਕਿਵੇਂ ਜਾਂਦਾ ਪਾਣੀ ਵਾਂਗੂ ਰੰਦਾ ਹਨਾ। ਦੇਖੋ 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 ਕਿੰਨਾ ਸੋਹਣਾ ਕਿਹੜੇ ਹਿਸਾਬ ਨਾਲ ਬਣਾ ਰਿਹਾ। ਇਹ ਆ ਲਓ ਜੀ, ਬਣ ਗਏ। ਹੁਣ ਚੱਕੂ ਇਹ ਚੌਰਸਾ, ਚੌਰਸਾ ਇਹਨੇ ਹੁਣ ਇਹ ਲੈ ਉਹ ਲਾਤਾ, ਇੱਧਰੋਂ ਵੀ ਕਰ ਲਿਆ ਸਾਫ। ਹੁਣ ਚੱਕੂ ਇਹ ਰੇਗਮਾਰ, ਆਹ ਲੈ ਰੇਗਮਾਰ ਵੀ ਲੱਗ ਗਿਆ ਜੀ। ਤੇ ਦੇਖੋ ਗੁਰਮੁਖੋ ਕਿੱਡਾ ਸੋਹਣਾ ਬਾਹਾਂ ਬਣਾਏ ਨੇ ਡੇਕ ਦੀ ਲੱਕੜ ਦਾ। ਤੇ ਇਹਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਹ ਪਾਤਾ ਕਹੀ ਦੇ ਵਿੱਚ, ਆਪਣਾ ਪੀਣ ਦੇ ਵਿੱਚ ਪਾਤਾ। ਤੇ ਜਿਹੜਾ ਮਰਜ਼ੀ ਆਪਣੇ ਕੋਲ ਹੁਣ ਲਿਜਾ ਸਕਦਾ ਇਸ ਬਾਹੇ। ਵਾਹਿ।